ਹੈਲੋ ਜੀ, ਤੁਹਾਨੂੰ ਪਤਾ ਹੈ ਅੱਜ ਮੈਂ ਕਿੱਥੇ ਆਈ ਹਾਂ?
zudio।
ਔਰ ਤੁਹਾਨੂੰ ਪਤਾ ਹੈ ਮੈਂ ਨਾ ਅਸਲ 'ਚ ਵੈਸੇ ਕੱਲ੍ਹ ਵੀ ਆਉਣਾ ਸੀ ਤੇ ਕੱਲ੍ਹ ਥੋੜ੍ਹਾ ਘਰ ਦਾ ਕੰਮ ਕੁੰਮ ਰਿਹਾ, ਥੋੜ੍ਹੀ ਲਾਈਫ ਬਿਜ਼ੀ ਰਹੀ ਤੇ ਅੱਜ ਸੋਚਿਆ ਚਲੋ ਮੈਂ ਥੋੜ੍ਹਾ ਫੋਮੇ ਦੇ ਨਾਲ ਹੋ ਕੇ ਆਵਾਂ zudio।
ਮੈਨੂੰ zudio ਜਾ ਕੇ ਖੁਸ਼ੀ ਵੱਖਰੀ
ਤੇ ਮੈਨੂੰ ਵਧੀਆ ਲੱਗਾ ਇੱਥੇ ਆ ਕੇ। ਤੇ ਤੁਹਾਨੂੰ ਪਤਾ ਇੱਥੋਂ ਦੀ ਕਲੈਕਸ਼ਨ ਓਕੇ ਹੈ, ਮਤਲਬ ਇਸ ਤਰ੍ਹਾਂ ਓਕੇ ਹੈ ਕਿ ਮਤਲਬ ਹਰ ਇੱਕ ਡਰੈਸ ਬੜੀ ਰੇਟ ਟੂ ਰੇਟ ਠੀਕ ਹੈ, ਕਾਫੀ ਅੱਛੀ ਡਰੈਸ ਹੈ। ਜਿਵੇਂ ਕਿ ਇਹ ਦੇਖੋ, ਉਹ 899 ਦਾ ਇਹ ਪੀਸ। ਤੇ ਇਸ ਤਰ੍ਹਾਂ ਦੀ ਕਾਫੀ ਡਿਸਪਲੇ ਜਿਹੜੀ ਕਿ ਉਹਨਾਂ ਕੋਲੋਂ ਅਵੇਲੇਬਲ ਹੁੰਦੀ ਹੈ। ਇਹ ਦੇਖੋ ਕੁੜਤੀਆਂ, ਪ੍ਰਾਈਸ ਤੁਸੀਂ ਦੇਖੋ 699 ਦਾ, 700 ਦੀ ਕੋਈ ਵੀ ਕੁੜਤੀਆਂ ਤੁਸੀਂ ਵੇਅਰਸ ਕਰ ਸਕਦੇ ਹੋ। ਤੇ ਕਾਫੀ ਕਲੈਕਸ਼ਨ ਇਹਨਾਂ ਕੋਲ ਮਤਲਬ ਅੱਛੀ ਹੈਗੀ ਹੈ। ਉਸ ਤੋਂ ਬਾਅਦ ਦੇਖਿਆ ਜਾਵੇ ਤੇ ਸ਼ਲਗ, ਓਪਨ ਟੂ ਸ਼ਲਗਸ, ਜਿਵੇਂ ਅਸੀਂ ਡਰੈਸ ਨਾਲ ਵੇਅਰ ਕਰਦੇ ਹਾਂ, ਵਿਦਆਊਟ ਡਰੈਸ ਨਾਲ। ਤੇ ਇਹ ਦੇਖੋ ਸ਼ਲਗ ਵੀ ਮਤਲਬ ਕਿੰਨੇ ਮਤਲਬ ਵਧੀਆ ਲੱਗ ਰਹੇ ਨੇ। ਤੇ ਇਹ ਪਿੱਛੋਂ ਤੱਕ ਦੇਖਿਆ ਜਾਵੇ ਸਾਰੀ ਕਲੈਕਸ਼ਨ zudio ਦੀ ਭਰੀ ਹੋਈ ਹੈ।
zudio 'ਤੇ ਆਪਾਂ ਸਭ ਤੋਂ ਜ਼ਿਆਦਾ ਵਾਈਟ ਕੱਪੜੇ ਵੇਖਦੇ ਹਾਂ।
ਤੇ ਤੁਹਾਨੂੰ ਪਤਾ ਹੈ ਮੇਰੀ ਫੇਵਰੇਟ ਡਰੈਸਿਸ ਨੂੰ ਲੈ ਕੇ ਜਾਂ ਜੀਨਸ ਨੂੰ ਲੈ ਕੇ, ਤੇ ਮੇਰਾ ਫੇਵਰੇਟ ਤੁਹਾਨੂੰ ਪਤਾ ਕਲਰ ਕਿਹੜਾ? ਓਨਲੀ ਔਨ ਵਾਈਟ। ਔਰ ਇਸ ਲਈ ਮੈਂ ਵਾਈਟ ਡਿਪਾਰਟਮੈਂਟ 'ਤੇ ਜਾਵਾਂਗੀ ਔਰ ਵਾਈਟ ਡਿਪਾਰਟਮੈਂਟ 'ਤੇ ਆਪਣੇ ਜੀਨਸ ਦੇਖਾਂਗੀ। ਬਟ ਇੱਥੇ ਨਾ ਕੁਛ ਨਾ ਕੁਛ ਇਹ ਨਾ ਚੇਂਜ ਕਰਦੇ ਰਹਿੰਦੇ ਨੇ।
ਵਿਦਿਆ ਨਹੀਂ ਬੋਲ।
ਇੱਥੇ ਹੁਣ ਦੇਖੋ ਜਿਸ ਤਰ੍ਹਾਂ ਨਾ ਬॉयਜ਼ ਦੀ ਲੁੱਕ ਲਗਾਈ ਹੋਈ ਇਹਨਾਂ ਨੇ। ਮੈਂ ਆਈ ਇੱਧਰ ਹੀ ਸੀ, ਬਟ ਇੱਧਰ ਜੀਨਸ ਦੀ ਲੋਕੇਸ਼ਨਸ ਨਹੀਂ ਹੈ ਕਿਉਂਕਿ ਇੱਧਰ ਬॉयਜ਼ ਲੁੱਕ ਇਹਨਾਂ ਨੇ ਲਗਾ ਦਿੱਤੀ ਹੋਈ ਹੈ। ਹਾਂ, ਤੇ ਇਹ ਦੇਖੋ ਕਿੰਨੀ ਮਤਲਬ ਪ੍ਰੀਟੀ ਪ੍ਰੀਟੀ ਡਰੈਸਿਸ ਹੈ।
ਕਿੰਨੀ ਪ੍ਰੀਟੀ ਫਰੋਕ।
ਸਾਰੀਆਂ ਮਤਲਬ ਪ੍ਰੀਟੀ ਡਰੈਸਿਸ ਹੈ ਕਿੰਨੀਆਂ ਵੀ ਹੈ। ਤੇ ਇਹਦਾ ਰੇਟ ਬਹੁਤ ਹੀ ਮਤਲਬ ਬਹੁਤ ਹੀ ਘੱਟ ਰੇਟ, ਜਿਹਨੂੰ ਕਹਿੰਦੇ ਬਹੁਤ ਹੀ ਘੱਟ, ਜਿਵੇਂ ਕਿ 179 ਤੋਂ ਸਟਾਰਟਸ ਹੋ ਜਾਂਦਾ ਰੈਗੂਲਰ ਡਰੈਸਿਸ ਵਗੈਰਾ। ਇਹ ਦੇਖੋ ਰੇਟਸ ਵੀ ਉਹਨਾਂ ਨੇ ਲਗਾਏ ਹੋਏ ਨੇ ਬੜੇ ਤਰੀਕੇ ਨਾਲ, ਮਤਲਬ ਇੱਕ ਇੱਕ ਕੱਪੜੇ ਨੂੰ ਅੱਛੀ ਤਰ੍ਹਾਂ ਡਿਸਪਲੇ ਕੀਤਾ ਹੋਇਆ ਹੈ ਕਿ ਕਲਾਇੰਟਸ ਆਣ ਕੇ ਇੱਥੇ ਆਪਣੀ ਮਰਜ਼ੀ ਨਾਲ ਕੁਛ ਵੀ ਲੈ ਸਕਦੇ ਨੇ। ਤੇ ਇਹ ਜਿਹੜਾ ਮੈਂ ਤੁਹਾਡੇ ਅੱਗੇ ਵੀਡੀਓ ਬਣਾ ਰਹੀ ਹਾਂ ਜਾਂ ਗੱਲਬਾਤ ਕਰ ਰਹੀ ਹਾਂ, ਉਹਦਾ ਇਹੀ ਕਾਰਨ ਹੈ ਕਿ ਸਮਾਂ ਨਿਕਾਲ ਕੇ ਆਪਣੇ ਆਪ ਨਾਲ ਵੀ ਥੋੜ੍ਹਾ ਬਿਜ਼ੀ ਰਹਿਣਾ ਚਾਹੀਦਾ, ਇਸ ਤਰ੍ਹਾਂ ਕਿ ਥੋੜ੍ਹਾ ਟਾਈਮ ਪੀਰੀਅਡ ਸਾਡਾ ਵੀ ਪਾਸ ਹੁੰਦਾ ਜਾਵੇ, ਹੈ ਨਾ। ਤੇ ਬਾਕੀ ਵਾਈਟ ਪੈਂਟ ਮੈਂ ਦੇਖਾਂਗੀ ਹੁਣ, ਤੇ ਫਿਰ ਮੈਂ ਜਦੋਂ ਵੀ ਘਰ ਜਾਵਾਂਗੀ ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਵਾਂਗੀ ਮੈਂ ਕੀ ਖਰੀਦਿਆ ਹੈ ਤੇ ਕਿਹੜੀ ਚੀਜ਼ ਖਰੀਦਣੀ ਜ਼ਰੂਰੀ ਸਮਝੀ ਹੈ। ਤੇ ਬਾਕੀ ਵੇਖਿਆ ਜਾਵੇ ਲੋਕੇਸ਼ਨ ਮਤਲਬ ਜਿਹੜੀ ਹੈ ਮੈਂ ਤੁਹਾਨੂੰ ਡਾਲ ਦੇਵਾਂਗੀ zudio ਦੀ, ਤੇ ਨਾਰਮਲ ਹੈ, ਖਾਲਸਾ ਕਾਲਜ ਦੇ ਫਰੰਟ ਤੇ ਹੀ ਹੈਗਾ ਇਹ ਵਾਲਾ ਸਾਡੇ ਜੋ ਵੀ ਬ੍ਰਾਂਡ ਖੁੱਲ੍ਹਾ। ਤੇ ਬਾਕੀ ਮੈਂ ਤੁਹਾਨੂੰ ਦੱਸ ਦਵਾਂ ਕਿ ਦੇਖਦੇ ਹਾਂ ਫੋਮੇ ਨੂੰ ਕੀ ਪਸੰਦ ਆਉਂਦਾ ਹੈ ਜਾਂ ਮੈਨੂੰ ਕੀ ਹੈ। ਬਟ ਮੈਂ ਤੁਹਾਨੂੰ ਦੱਸਿਆ ਕਿ ਮੈਨੂੰ ਵਾਈਟ ਜੀਨਸ ਪਸੰਦ ਹੈ, ਇਸ ਲਈ ਮੈਂ ਵਾਈਟ ਜੀਨਸ ਹੀ ਲੈਣ ਆਈ ਹਾਂ। ਤੇ ਜੀਨਸ ਦੇ ਕੰਟਰਾਸਟ ਦੇਖ ਲਾਂਗੀ ਕਿਹੜਾ ਕਿਹੜਾ ਸਹੀ ਹੈ। ਤੇ ਬਹੁਤ ਘੱਟ ਰੇਟਾਂ ਤੇ ਮਿਲਣ ਵਾਲੇ ਕੱਪੜੇ। ਹੁਣ ਦੇਖੋ, ਜਿਸ ਤਰ੍ਹਾਂ ਕਿ ਮਤਲਬ ਕੁੜਤੀ ਵੇਅਰ ਕਰਨੀ ਹੋਵੇ ਤੇ ਇਹ ਦੇਖੋ ਕੁੜਤੀ, ਮਤਲਬ ਕਿੰਨੀ ਮਤਲਬ ਕੁੜਤੀ ਲਗਾਈ ਹੋਈ, ਸਸਤੀ ਕੁੜਤੀ ਹੈ, ਕਾਟਨ ਬੇਸ ਕੁੜਤੀ ਹੈ ਰੈਗੂਲਰ ਪਾਉਣ ਲਈ, ਤੇ ਓਨਲੀ ਔਨ 400 ਦੀ ਹੈ। ਬੱਚਿਆਂ ਲਈ ਟੀ-ਸ਼ਰਟਸ, ਕਿੰਨੀਆਂ ਸਮਾਰਟ ਟੀ-ਸ਼ਰਟਸ ਨੇ, ਤੇ ਇਹ ਵੀ 149 ਦੇ ਵਿੱਚ ਹੈ। ਤੇ ਇਹਨਾਂ ਦਾ ਡਿਪਾਰਟਮੈਂਟ ਸੇਮ ਥੱਲੇ ਵੀ ਇਸ ਤਰ੍ਹਾਂ ਹੀ ਹੈ। ਨੀਚੇ ਦਾ ਡਿਪਾਰਟਮੈਂਟ ਮੈਂ ਜ਼ਰੂਰੀ ਨਹੀਂ ਸਮਝਿਆ ਪਾਣਾ, ਕਿਉਂਕਿ ਮੈਂ ਉੱਪਰਲਾ ਡਿਪਾਰਟਮੈਂਟ ਜ਼ਰੂਰੀ ਸਮਝਿਆ, ਇਸ ਕਾਰਨ ਕਿਉਂਕਿ ਮੈਨੂੰ ਉੱਪਰ ਹੀ ਕੰਮ ਸੀ ਤੇ ਇਸ ਲਈ ਮੈਂ ਉੱਪਰ ਹੀ ਪਹਿਲਾਂ ਆਈ ਹਾਂ। ਤੇ ਬਾਕੀ ਤੁਸੀਂ ਮੇਰੇ ਨਾਲ ਜੁੜੇ ਰਹਿਣਾ, ਗੱਲਬਾਤ ਮੈਂ ਤੁਹਾਡੇ ਨਾਲ ਕਰਦੀ ਰਵਾਂਗੀ ਤੇ ਬਹੁਤ ਜਲਦੀ ਮੈਂ ਤੁਹਾਨੂੰ ਦਿਖਾਵਾਂਗੀ ਮੈਂ ਸ਼ੋਪਿੰਗ ਦੇ ਵਿੱਚ ਕੀ ਖਰੀਦਿਆ ਤੇ ਕਿਹੜੀ ਚੀਜ਼ ਮੈਨੂੰ ਜ਼ਿਆਦਾ ਸਮਾਰਟ ਐਂਡ ਵਧੀਆ ਲੱਗੀ ਹੈ, ਠੀਕ ਹੈ। ਸੋ ਅੱਜ ਤੁਹਾਨੂੰ ਪਤਾ ਹੈ, ਦੋ ਤਿੰਨ ਵੀਡੀਓਜ਼ ਮੇਰੀਆਂ ਇੱਕੋ ਦਮ ਦੇ ਵਿੱਚ ਪਈਆਂ ਨੇ। ਪਹਿਲੀ ਫਸਟ ਵੀਡੀਓ ਮੇਰਾ ਪਿਆ ਘਰ ਦਾ, ਜਿਹੜਾ ਕਿ ਮੈਂ ਮੈਗੀ ਨੂੰ ਲੈ ਕੇ ਵੀਡੀਓ ਸਮਾਚਾਰ ਤੁਹਾਨੂੰ ਦਿੱਤਾ, ਠੀਕ ਹੈ। ਤੇ ਉਸ ਤੋਂ ਬਾਅਦ ਮੇਰਾ ਵੀਡੀਓ ਪਿਆ ਘਰ ਦਾ ਜਿਹੜਾ ਘਿਓ ਮੈਂ ਨਿਕਾਲਿਆ ਉਸ ਬਾਰੇ। ਤੇ ਇਹ ਦੇਖੋ, ਇੱਕ ਚੀਜ਼ ਮੈਂ ਹੋਰ ਵੀ ਦਿਖਾਵਾਂ ਜਿਹੜੀ ਸਭ ਤੋਂ ਇੰਪੋਰਟੈਂਟ ਹੈ, ਟਰਾਈ ਰੂਮ। ਇਹ ਵੂਮੈਨਸ ਮਤਲਬ ਜਿਸ ਤਰ੍ਹਾਂ ਵੀ ਅਸੀਂ ਜੀਨਸ ਵਗੈਰਾ ਜਾਂ ਟੀ-ਸ਼ਰਟਸ ਕੁਛ ਵੀ ਅਸੀਂ ਵੇਅਰ ਕਰਨਾ ਹੋਵੇ ਤੇ ਇੱਕ ਸੈਪਰੇਟ ਇਹਨਾਂ ਨੇ ਟਰਾਈ ਰੂਮ ਦਿੱਤਾ ਹੋਇਆ, ਜਿਹਦੇ ਵਿੱਚ ਜਾ ਕੇ ਤੇ ਇਹ ਦੇਖੋ, ਮਤਲਬ ਅਸੀਂ ਵੱਖਰੇ ਵੱਖਰੇ ਪਾਰਟ ਰੂਮ ਦਿੱਤੇ ਹੋਏ ਨੇ। ਤੇ ਇਹ ਦੇਖੋ, ਮੈਮ ਬਾਹਰ ਆਏ ਨੇ ਤੇ ਇਸ ਤਰ੍ਹਾਂ ਦੇ ਰੂਮ ਹੈ ਤੇ ਤੁਸੀਂ ਮਤਲਬ ਆਪਣਾ ਆਰਾਮ ਨਾਲ ਸੈਟਿੰਗਸ ਵਾਈਜ਼ ਹੋ ਕੇ ਤੇ ਆਪਣਾ ਆ ਸਕਦੇ ਹੋ। ਤੇ ਇੱਥੇ ਲੌਂਗ ਮਿਰਰ ਦਿੱਤੇ ਹੋਏ ਨੇ, ਮਿਰਰ ਤੁਸੀਂ ਦੇਖ ਰਹੇ ਹੋਵੋਗੇ। ਸੋ ਦੇਖੋ, ਮੈਂ ਪ੍ਰੋਪਰ ਮਿਰਰ ਦੇ ਵਿੱਚ ਸੈੱਟ ਹੋ ਰਹੀ ਹਾਂ ਜਾਂ ਦਿਖਾਈ ਦੇ ਰਹੀ ਤੁਹਾਨੂੰ। ਤੇ ਇਸ ਤਰ੍ਹਾਂ ਦੇ ਮਿਰਰ ਹੋਣਗੇ ਜਿਹੜੇ ਕਿ ਮਤਲਬ ਤੁਸੀਂ ਆਪਣੇ ਆਪ ਨੂੰ ਐ ਪੂਰਾ ਫਿਟ ਐਂਡ ਫਾਈਨ ਦੇਖ ਸਕਦੇ ਹੋ। ਤੁਹਾਨੂੰ ਪਤਾ ਮੈਂ ਵਿਦਿਆ ਨੂੰ ਕਿਉਂ ਨਹੀਂ ਲੈ ਕੇ ਆਈ? ਕਿਉਂਕਿ ਵਿਦਿਆ ਦਾ ਬਹੁਤ ਸਾਰਾ ਪ੍ਰੋਬਲਮ ਰਹਿੰਦਾ ਹੈ, ਇੰਨਾ ਪ੍ਰੋਬਲਮ ਰਹਿੰਦਾ ਹੈ ਵਿਦਿਆ ਦਾ, ਵਿਦਿਆ ਕੁਝ ਦੇਖਣ ਹੀ ਨਹੀਂ ਦਿੰਦੀ ਸਾਨੂੰ। ਇਸ ਕਾਰਨ ਕਿ ਮੈਨੂੰ ਲੱਗਾ ਸੀ ਕਿ ਅੱਜ ਵਿਦਿਆ ਮੇਰਾ ਸੋਏਗਾ ਤੇ ਉਸ ਤੋਂ ਬਾਅਦ ਮੈਂ ਫੋਰਮੈਨ ਦੇ ਨਾਲ zudio ਵਿੱਚ ਜਾਵਾਂਗੀ। ਤੇ ਫੋਰਮੈਨ ਦੇਖੋ ਕਿੰਨਾ ਹੈਪੀ ਹੈ, ਕਿਉਂਕਿ ਫੋਰਮੈਨ ਇਹੀ ਚੀਜ਼ਾਂ ਚਾਹੁੰਦੀ ਹੈ ਕਿ ਮੇਰੇ ਮੰਮਾ ਮੇਰੇ ਲਈ ਟਾਈਮ ਨਿਕਾਲਣ ਤੇ ਬਸ ਅਸੀਂ ਫਿਰਦੇ ਰਹੀਏ, ਹੈ ਨਾ? ਬਟ ਫੋਰਮੈਨ ਬਹੁਤ ਮੁਸ਼ਕਿਲ ਹੈ, ਇੰਨਾ ਸਾਰਾ ਟਾਈਮ ਨਿਕਾਲਣਾ ਬਹੁਤ ਮੁਸ਼ਕਿਲ ਹੈ।
ਮੈਨੂੰ ਮੰਮਾ ਲੈ ਕੇ ਦੇ ਸਕਦੇ, ਬਟ ਪਾਪਾ ਨਹੀਂ ਪਾਉਣ ਦੇਣਾ।
ਪਾਪਾ ਇਸ ਤਰ੍ਹਾਂ ਦੀਆਂ ਚੀਜ਼ਾਂ ਵਿਦਆਊਟ ਜ਼ਿਆਦਾ ਜਿਹੜੀਆਂ ਚੀਜ਼ਾਂ ਹੁੰਦੀਆਂ, ਇਹਨਾਂ ਦੇ ਫਾਦਰ ਪਸੰਦ ਨਹੀਂ ਕਰਦੇ। ਬਟ ਇਹ ਵਾ ਕਿ ਜਦੋਂ ਅਸੀਂ ਆਊਟ ਆਫ ਸਿਟੀ ਕਿਤੇ ਜਾਣਾ ਹੋਵੇ ਤੇ ਇਸ ਤਰ੍ਹਾਂ ਦੀ ਚੀਜ਼ਾਂ ਪਾ ਵੀ ਸਕਦੇ, ਜ਼ਰੂਰੀ ਨਹੀਂ ਕਿ ਨਹੀਂ ਪਾ ਸਕਦੇ, ਠੀਕ ਹੈ। ਬਟ ਮੈਨੂੰ ਲੱਗਦਾ ਕਿ ਅਸੀਂ ਜਿੰਨਾ ਆਪਣੀ ਮਰਿਆਦਾ ਵਿੱਚ ਰਵਾਂਗੇ, ਆਪਣੇ ਪਹਿਨਾਵੇ ਵਿੱਚ ਰਵਾਂਗੇ, ਆਪਣੇ ਆਪ ਦੇ ਵਿੱਚ ਕਲੋਜ਼ਿੰਗ 'ਚ ਰਵਾਂਗੇ ਨਾ, ਤੇ ਓਨਾ ਹੀ ਇਨਸਾਨ ਬੈਸਟ ਔਰ ਵਧੀਆ ਰਹਿੰਦਾ। ਨਹੀਂ ਤਾਂ ਆਪਣੇ ਆਪ ਦਾ ਓਪਨ ਆਪ ਨੂੰ ਕਰਨਾ ਜਾਂ ਦਿਖਾਣਾ, ਉਹ ਬਹੁਤ ਵੱਡਾ ਕਿਤੇ ਨਾ ਕਿਤੇ ਮਸਲਾ, ਪ੍ਰੋਬਲਮ ਕ੍ਰੀਏਟ ਹੋ ਜਾਂਦਾ ਹੈ। ਤੇ ਇਸ ਤੋਂ ਬੈਟਰ ਹੈ ਕਿ ਪਰਮਾਤਮਾ ਨੇ ਜਿਸ ਤਰ੍ਹਾਂ ਦਾ ਸਾਨੂੰ ਬਣਾਇਆ, ਅਸੀਂ ਆਪਣੇ ਆਪ ਨੂੰ ਉਸ ਤਰ੍ਹਾਂ ਦਾ ਹੀ ਰੱਖੀਏ। ਤੇ ਦੇਖੋ ਫੋਰਮੈਨ ਮੇਰੇ ਨਾਲ ਗੱਲਬਾਤ ਕਰ ਰਹੀ ਹੈ ਤੇ ਕਿੰਨੀ ਹੈਪੀ ਹੈ। ਸ਼ਾਇਦ ਐਨੀ ਹੈਪੀ ਹੈ, ਝਾੜੂ ਪੋਚੇ ਮਾਰਦੇ ਸਮੇਂ ਹੋਵੇ ਤੇ ਕਿੰਨੀ ਖੁਸ਼ੀ ਹੋਵੇ। ਕਿਉਂ ਫੋਮੀ? ਤੁਹਾਨੂੰ ਪਤਾ ਫੋਮੀ, ਅੱਜ ਇਹਨਾਂ ਨਾਲ ਮੈਂ ਕੋਰੀਅਨਸ ਮੈਗੀ ਦਾ ਵੀ ਆਪਣਾ ਦੱਸਿਆ ਵੀ ਮੈਨੂੰ ਬ੍ਰੇਕਫਾਸਟ ਟਾਈਮ ਮੈਂ ਮੈਗੀ ਖਾਧੀ, ਬਟ ਨਹੀਂ, ਤੁਹਾਡੇ ਲਈ ਰੱਖੀ ਹੋਈ, ਤਿੰਨ ਪਾਊਚ ਅਜੇ ਬਾਕੀ ਹੈ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਪਤਾ ਇਹਨਾਂ ਨੂੰ ਮੱਖਣ ਵਗੈਰਾ ਘਿਓ ਦਾ ਵੀ ਐਕਸਪੈਰੀਮੈਂਟ ਦੱਸਿਆ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਮਤਲਬ ਮੈਂ ਟਾਈਮ ਪੀਰੀਅਡ ਨਿਕਾਲ ਕੇ ਆਪਣੀ ਸੈਟਿੰਗਸ ਕਰਦੀ ਹਾਂ। ਤੇ ਅੱਜ ਸੋਚਿਆ ਵੀ ਨਹੀਂ ਸੀ ਕਿ zudio ਵਿੱਚ ਮੈਂ ਆਵਾਂਗੀ, ਬਟ ਫਿਰ ਵੀ ਮੈਂ zudio ਵਿੱਚ ਆ ਗਈ। ਤੇ ਇੱਕ ਇਹ ਦੇਖੋ, ਮੈਂ ਆਪਣਾ ਕੈਰੀ ਬੈਗ ਲੈ ਕੇ ਆਈ ਹਾਂ, ਕਿਉਂਕਿ ਜਦ ਕੈਰੀ ਬੈਗ ਸਾਡੇ ਕੋਲ ਹੈਗੇ ਨੇ ਤੇ ਅਸੀਂ 9-10 ਰੁਪਏ ਵੱਧ ਕਿਉਂ ਖਰਚਣੇ ਆ, ਇਸ ਲਈ ਅਸੀਂ ਆਪਣਾ ਕੈਰੀ ਬੈਗ ਦੀ ਤਿਆਰੀ ਕਰਕੇ ਹੀ ਆਈਦਾ। ਸੋ ਇਹ ਦੇਖੋ, ਬਾਹਰ ਰੋਡ, ਹਾਈਵੇ ਰੋਡ ਦੇ ਉੱਤੇ ਇਹ ਵਾਲਾ zudio ਮਤਲਬ ਖੁੱਲ੍ਹਾ ਹੋਇਆ ਹੈ। ਤੇ ਪਿੱਛੇ ਦੇਖੋ ਮੀਨਰ, ਬਹੁਤ ਜ਼ਬਰਦਸਤ ਮੀਨਰ ਲੱਗਾ ਹੋਇਆ ਹੈ ਤੇ ਸਾਰਾ ਰੋਡ ਕ੍ਰੋਸ ਜਿਹੜਾ ਕਿ ਸਾਨੂੰ ਦਿਖਾਈ ਦਿੰਦਾ ਹੈ। ਤੇ ਇਹ ਦੇਖੋ, ਬਹੁਤ ਹੀ ਅੱਛੀ, ਮਤਲਬ ਬਹੁਤ ਹੀ ਅੱਛੀ ਚੀਜ਼ ਬਣੀ ਹੋਈ ਹੈ। ਮੈਂ ਇੱਕ, ਦੋ, ਤਿੰਨ, ਤਿੰਨ ਵਾਰ ਆ ਚੁੱਕੀ ਹਾਂ, ਚੌਥਾ ਗੇੜਾ ਮੇਰਾ ਇਸ ਵਾਰ ਹੋਣਾ ਹੈ। ਤੇ ਜੇ ਤਿੰਨ ਵਾਰ ਵੀ ਮੈਂ ਆਈ ਹਾਂ ਤੇ ਤਿੰਨ ਵਾਰ ਵਿੱਚ ਮੈਂ ਇੱਕ ਦੋ ਵਾਰ ਹੀ ਲਿੱਤਾ, ਉਹ ਵੀ ਫੈਰੀ ਲਈ ਲਿੱਤਾ, ਆਪਣੇ ਲਈ ਨਹੀਂ ਲਿੱਤਾ ਜਾਂ ਵਿਦਿਆ ਲਈ ਲਿੱਤਾ। ਤੇ ਬਟ ਇਸ ਵਾਰ ਮੈਂ ਆਪਣੇ ਲਈ ਲੈਣ ਆਈ ਹਾਂ। ਤੇ ਬਾਕੀ ਦੇਖੋ, ਕਸਟਮਰ ਪਿੱਛੇ ਆਪਣੇ ਆਪ ਨਾਲ ਬਿਜ਼ੀ ਹੈ ਸਾਰੇ ਤੇ ਕਸਟਮਰ ਐ ਇੰਜੋਏ ਕਰ ਰਹੇ ਨੇ ਤੇ ਆਪਣੀ ਆਪਣੀ ਸ਼ਾਪਿੰਗਸ ਕਰ ਰਹੇ ਨੇ। ਔਰ ਮੈਂ ਵੀ ਸ਼ਾਪਿੰਗਸ ਕਰਨ ਆਈ ਹਾਂ, ਬਟ ਸੋਚਿਆ ਚਲੋ ਪਹਿਲਾਂ ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ ਜਾਣ। ਸੋ ਅਸੀਂ ਜਦੋਂ ਵੀ ਘਰ ਜਾਵਾਂਗੇ ਮਾਂ ਬੇਟੀ, ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਿ ਅਸੀਂ ਕਿਹੜੀ ਕਲੈਕਸ਼ਨ ਖਰੀਦੀ ਹੈ ਤੇ ਕੀ ਖਰੀਦਿਆ ਹੈ ਤੇ ਕਿਸ ਤਰ੍ਹਾਂ ਦਾ ਰਿਹਾ ਸਾਡਾ zudio ਦਾ ਸ਼ੋਪਿੰਗ ਕਰਨਾ। ਫੋਮੀ, ਅਗਰ ਵਿਦਿਆ ਆ ਜਾਂਦੀ ਨਾ ਤੇ ਇੰਨਾ ਮਜ਼ਾ ਨਹੀਂ ਸੀ ਆਉਣਾ।
ਜਿੰਨੇ ਸਾਰੇ ਕੱਪੜੇ ਸਾਰੇ ਖਰੀਦ ਲਏ ਸੀ।
ਬਿਲਕੁਲ, ਵਿਦਿਆ ਨਾਲ ਤੁਹਾਨੂੰ ਪਤਾ ਹੈ, ਬਿਲਕੁਲ ਵੀ ਮਜ਼ਾ ਨਹੀਂ ਆਉਂਦਾ।
ਮੈਂ ਹੁਣ ਲਿਪਸਟਿਕ ਵੀ ਲਵਾਂਗੀ।
ਚਲੋ ਓਕੇ, ਤੁਹਾਨੂੰ ਮਿਲਦੀ ਰਵਾਂਗੀ। ਸੋ ਟੇਕ ਕੇਅਰ। Monika Dhawan ਦੇ ਚੈਨਲ ਨੂੰ ਪਸੰਦ ਕਰਦੇ ਰਹੋ, ਪਿਆਰ ਕਰਦੇ ਰਹੋ, ਆਪਣਾ ਸਪੋਰਟ ਇਦਾਂ ਹੀ ਦਿੰਦੇ ਰਹੋ। ਸੋ ਮੈਂ ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ। ਸੋ ਧੰਨਵਾਦ, ਸ਼ੁਕਰੀਆ, thank you so much ਜੀ।
ਚਲੋ।